ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਆਪਣੇ ਚੀਮੇ ਕਾਲਜ ਆਰੀਆਭੱਟਾ 'ਚ ਪ੍ਰੋਗਰਾਮ ਤੇ ਆਪਾਂ ਉੱਥੇ ਚੱਲੇ ਆਂਗੇ। ਤੇ ਉੱਥੇ ਜਿਹੜੇ ਆਰਟ ਸਾਨੂੰ ਅੱਜ ਤੁਹਾਨੂੰ ਮਿਲਾਉਣਾ ਨਾ, ਜਿਹੜੇ ਆਪਾਂ ਨੂੰ ਉਦਣ ਐਕਟਰ ਮਿਲਾਏ ਸੀਗੇ ਕਰੈਕਟਰ ਕਰਦੇ ਆ, ਤੇ ਉਹਨਾਂ ਰੀਅਲ ਜਿਹੜਾ ਕਰੈਕਟਰ ਹੈਗਾ ਉਹਦੇ ਵਿੱਚ ਦਿਖਾਉਣਾ ਤੁਹਾਨੂੰ।
ਨੂੰ ਅੱਜ ਉਹਨਾਂ ਦੇ
ਤੇ ਮਾਲਵਾ ਬਲੌਗ ਤੇ ਬਲੌਗ ਆਉਂਦੇ ਰਹਿੰਦੇ ਆ। ਥੋੜ੍ਹੇ ਦਿਨ ਹੋ ਗਏ ਆਪਾਂ ਬਲਕਾਰ ਅਣਖੀਲੇ ਦਾ ਅਖਾੜਾ ਸੀਗਾ, ਉੱਥੇ ਲਾਈਵ ਚਲਾਇਆ ਸੀਗਾ, ਉੱਥੇ ਵੀ ਆਪਾਂ ਗਏ ਸੀ, ਵੀਡੀਓ ਪਾਈਆਂ ਸੀ। ਤੇ ਬਈ ਬਹੁਤ ਸਾਰਾ ਆਪਣਾ ਵੀ ਚੈਨਲ ਗਰੋ ਕਰ ਰਿਹਾ ਵਧੀਆ। ਤੇ ਹੁਣ ਆਪਾਂ ਉੱਥੇ ਲੈ ਕੇ ਚੱਲਦੇ ਹਾਂ ਤੁਹਾਨੂੰ। ਹੁਣ ਅਸੀਂ ਤੇਲ ਪਵਾਇਆ ਪੈਟਰੋਲ ਪੰਪ ਤੋਂ ਤੇ ਹੁਣ ਆਪਾਂ ਚੱਲੇ ਹਾਂ। ਧੁੰਦ ਵੀ ਬਹੁਤ ਜ਼ਿਆਦਾ ਹੈਗੀ ਤੇ ਚਲੋ ਆਓ ਚੱਲਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਸਲੋਲੀ ਸਲੋਲੀ ਜਾ ਰਹੇ ਹਾਂ ਜੀ। ਤੇ ਇੱਥੇ ਤਾਂ ਧੁੰਦ ਹੈ ਨੀ ਗੀ, ਤੇ ਪਿੱਛੇ ਬਹੁਤ ਜ਼ਿਆਦਾ ਧੁੰਦ ਸੀਗੀ ਜਦੋਂ ਆਪਾਂ ਪਿੰਡੋਂ ਤੁਰੇ ਸੀਗੇ। ਤੇ ਜਦੋਂ ਆਪਾਂ ਘਰੋਂ ਤੁਰੇ ਸੀ ਉਹ ਧੁੱਪ ਸੀਗੀ, ਹੁਣ ਇੱਥੇ ਹੁਣ ਸੂਰਜ ਸਾਹਮਣੇ ਦਿਸ ਰਿਹਾ ਵੀ ਸੂਰਜ ਆ ਗਿਆ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਬਸ ਡੇਢ ਕੁ ਕਿਲੋਮੀਟਰ, ਮੇਰੇ ਹਿਸਾਬ ਨਾਲ ਡੇਢ ਕੁ ਕਿਲੋਮੀਟਰ ਹੋਊਗਾ ਇੱਥੋਂ ਆਰੀਆਭੱਟਾ ਕਾਲਜ। ਤੇ ਅੱਜ ਆਪਾਂ ਜਿਹੜਾ ਵਲੌਗ ਪਾ ਰਹੇ ਹਾਂ ਇਹ ਥੋੜ੍ਹਾ ਜਿਹਾ ਵੀ ਪੰਜਾਬੀ ਕਲਚਰ ਨਾਲ ਸੰਬੰਧਿਤ ਹੋਊਗਾ। ਇਹ ਤਾਂ ਸਾਰੇ ਵਲੌਗ ਆ ਜਿਹੜੇ ਫਨੀ ਹੁੰਦੇ ਆ, ਥੋੜ੍ਹਾ ਜਿਹਾ ਪੰਜਾਬੀ ਕਲਚਰ ਕਾ ਹੁੰਦਾ, ਮਤਲਬ ਕਿ ਆਲਾ ਦੁਆਲਾ ਆਪਣਾ ਹੁੰਦਾ ਹੈਗਾ ਪਿੰਡਾਂ ਵਾਲਾ।
ਆਪਣੇ ਤਾਂ
ਤੇ ਜਿਹੜੀ ਅੱਜ ਚੀਜ਼ ਲੱਗ ਰਹੀ, ਅੱਜ ਕੋਈ ਪੰਜਾਬ ਦਾ ਕੋਈ ਮੇਲਾ ਲੱਗ ਰਿਹਾ ਆਰੀਆਭੱਟਾ ਕਾਲਜ 'ਚ, ਉੱਥੇ ਆਪਾਂ ਨੂੰ ਵੀ ਇਨਵਾਈਟ ਕੀਤਾ ਹੈਗਾ। ਤੇ ਆਪਾਂ ਹੁਣ ਤੁਹਾਨੂੰ ਉੱਥੇ ਲੈ ਕੇ ਜਾ ਰਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਉੱਥੋਂ ਦਾ ਵੀ ਕੀ ਗੱਲਬਾਤ ਹੈਗੀ। ਤੇ ਸਾਢੇ ਕੁ ਨੌ ਹੋ ਚੁੱਕੇ ਹੈਗੇ, ਇਹਦਾ ਇਹ ਤਾਂ ਨੌ ਕੁ ਵਜੇ ਮਤਲਬ ਕਿ ਸ਼ੁਰੂਆਤ ਸੀਗਾ ਵੀ ਸਟਾਰਟ ਨੌ ਕੁ ਵਜੇ ਹੋ ਜਾਊਗਾ। ਚਲੋ ਚੱਲਦੇ ਹਾਂ ਜੀ ਹੁਣ ਆਪਾਂ ਉੱਥੇ। ਇਕੱਠ ਬਹੁਤ ਜ਼ਿਆਦਾ ਅੱਜ ਸੰਡੇ ਦਾ ਟਾਈਮ। ਇਹ ਆ ਗਈਆਂ ਪੱਖੋਂ ਕੈਂਚੀਆਂ। ਆਪਾਂ ਉੱਪਰ ਜਿਹੜਾ ਆਪਣਾ ਅੰਡਰ ਬ੍ਰਿਜ ਆ ਉਹਦੇ ਥੱਲੇ ਦੀ ਹੋ ਕੇ, ਕਿਉਂਕਿ ਇੱਧਰ ਬਰਨਾਲੇ ਨੂੰ ਜਾਣ ਦਾ ਰਸਤਾ ਇੱਧਰ ਦੀ ਹੈਗਾ, ਉੱਧਰੋਂ ਅੱਗੇ ਆਪਾਂ ਸਿੱਧੇ ਰੋਡ ਤੇ ਜਾਂਦੇ ਹੁੰਦੇ ਸੀਗੇ। ਤੇ ਹੁਣ ਇੱਧਰ ਇਹਦੇ ਅੰਦਰ ਬ੍ਰਿਜ ਤੇ ਜਾ ਕੇ ਇੱਧਰ ਦੀ ਰਸਤਾ ਹੈਗਾ। ਲਓ ਜੀ, ਆਪਾਂ ਬ੍ਰਿਜ ਉੱਧਰ ਪਾਰ ਕਰ ਲਿਆ ਤੇ ਆਪਣਾ ਇੱਧਰ ਆ ਗਿਆ ਬਰਨਾਲਾ ਰੋਡ। ਇਹ ਆਪਾਂ ਬ੍ਰਿਜ ਥੱਲੇ ਦੀ ਹੋ ਕੇ ਆਉਣੇ ਆ, ਬਰਨਾਲਾ ਰੋਡ ਤੇ ਆਣਾ ਇੱਧਰ ਸਿੱਧੇ। ਇੱਥੇ ਨਾਲ ਹੀ ਟੋਲ ਟੈਕਸ ਹੈਗਾ। ਟੋਲ ਟੈਕਸ ਤੇ ਥੋੜਾ ਜਿਹਾ ਜੇ ਤਾਂ ਆਪਾਂ ਇੱਧਰ ਦੀ ਜਾਂਦੇ ਆਹ ਰੋਡ ਨਹੀਂ ਸਹੀ ਸਾਈਡ, ਫਿਰ ਤਾਂ ਆਪਾਂ ਨੂੰ ਜਿਹੜਾ ਚੀਮੇ ਵਾਲਾ ਬੱਸ ਸਟੈਂਡ ਹੈਗਾ ਉੱਥੋਂ ਕੱਟ ਬਣਿਆ ਉੱਥੋਂ ਮੁੜ ਕੇ ਆਉਣਾ ਪੈਂਦਾ। ਤੇ ਜੇ ਆਪਾਂ ਇਹਦੀ ਜਾਂਦੇ ਹਾਂ ਰੋਂਗ ਸਾਈਡ, ਮਤਲਬ ਕਿ ਉੱਗੋ ਵਾਲੇ ਰੋਡ ਦੇ ਉੱਤੋਂ ਦੀ, ਤਾਂ ਉੱਧਰੋਂ ਆਪਾਂ ਨੂੰ ਕਾਲਜ ਨੇੜੇ ਹੀ ਆ ਜਾਂਦਾ। ਹੁਣ ਆਪਾਂ ਦੇਖਦੇ ਵੀ ਧੁੰਦ ਵੀ ਬਹੁਤ ਜ਼ਿਆਦਾ ਹੈਗੀ, ਜੇ ਤਾਂ ਆਪਣਾ ਇੱਧਰ ਦੀ ਲੋਟ ਆਉਂਦਾ ਆਪਾਂ ਇੱਧਰ ਦੀ ਦੇਖਦੇ ਹਾਂ, ਨਹੀਂ ਫਿਰ ਆਪਾਂ ਉੱਤੋਂ ਦੀ ਕੱਟੇ ਵਾਲਾ ਜਿਹੜਾ ਆਵਾਂਗੇ। ਲਓ ਜੀ, ਬਣੇ ਰਹੋ ਵੀਡੀਓ ਦੇ ਨਾਲ। ਵੈਸੇ ਹਜੇ ਸਵੇਰ ਵਾਲਾ ਟਾਈਮ, ਇੱਥੇ ਦੁਕਾਨਾਂ ਦੁਕੂਨਾਂ ਲੱਗ ਰਹੀਆਂ ਨੇ ਤੇ ਆਪਾਂ ਵੀ ਆ ਗਏ ਉਹ ਰੋਡ ਤੇ, ਕਿਹੜੇ ਪਾਸੇ ਕਾਲਜ ਹੈਗਾ ਤੇ ਦੇਖਦੇ ਹਾਂ ਉੱਥੇ ਕੀ ਹਿਸਾਬ ਕਿਤਾਬ ਐਂਟਰੀ ਉਂਟਰੀ ਦਾ। ਵੈਸੇ ਤਾਂ ਆਪਣੇ ਨਾਲ ਦੀ ਟੀਮ ਵੀ ਆ ਰਹੀ ਹੈ ਇੱਥੇ। ਧੁੰਦ ਕੀ ਸੀ ਪਹਿਲਾਂ ਤਾਂ ਹਟ, ਹੁਣ ਧੁੰਦ ਫੇਰ ਪੈਣ ਲੱਗ ਗਈ ਇੱਥੇ। ਅੱਜ ਥੋੜਾ ਜਿਹਾ ਧੁੰਦ ਦਾ ਕਰਕੇ ਹੀ ਹੈਗਾ। ਲਓ ਜੀ, ਕਾਲਜ ਨੇੜੇ ਜੇ ਆ ਗਿਆ ਤੇ ਉਹ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਣਾ ਕੀ ਹੈਗੀ ਧੁੰਦ ਵੀ। ਤੇ ਹੁਣ ਆਪਾਂ ਉਹ ਸਾਹਮਣੇ ਕੱਟ ਆ ਗਿਆ ਕਾਲਜ ਵਾਲਾ, ਉਹ ਸਾਹਮਣੇ ਦਿਸ ਰਹੀ ਹੈ ਤੁਹਾਨੂੰ ਬਿਲਡਿੰਗ, ਉਹ ਬਸ ਕਾਲਜ ਵਾਲੀ ਬਿਲਡਿੰਗ ਹੀ ਹੈਗੀ। ਉਹ ਸਾਹਮਣੇ ਗੱਡੀਆਂ ਗੁੱਡੀਆਂ ਵੀ ਖਾਸੀਆਂ ਖੜੀਆਂ ਨੇ। ਆਪਾਂ ਵੀ ਪਹੁੰਚ ਚੁੱਕੇ ਆਂਗੇ ਤੇ ਦੇਖਦੇ ਆ ਵੀ ਕਿੱਦਾਂ ਦੀ ਗੱਲਬਾਤ ਹੈਗੀ, ਪਾਰਕਿੰਗ ਵਗੈਰਾ ਅੰਦਰ ਹੀ ਆ ਜਾਂ ਬਾਹਰ ਹੀ ਆ। ਆਹ ਕਾਲਜ ਆ ਗਿਆ, ਦੇਖ ਸਕਦੇ ਹੋ ਤੁਸੀਂ। ਟੈਂਟ ਟੁੰਟ ਤਾਂ ਇੱਥੇ ਮੈਨੂੰ ਇਹ ਕੁਝ ਦਿਸ ਨਹੀਂ ਰਿਹਾ। ਲਓ ਜੀ, ਬੁਲਟ ਲਾਤਾ ਆਪਾਂ ਪਾਰਕਿੰਗ 'ਚ। ਹਜੇ ਮੈਨੂੰ ਲੱਗਦਾ ਨਹੀਂ ਹੈਗਾ, ਆਪਾਂ ਹੀ ਪਹਿਲੇ ਆਏ ਆ ਇੱਥੇ। ਤੇ ਇੱਧਰ ਕਾਲਜ ਦਾ ਮਾਹੌਲ ਦੇਖ ਲਓ ਜੀ। ਆਪਣੇ ਨਾਲ ਦੀ ਜਨਤਾ ਸਾਰੀ ਇੱਥੇ ਹੀ ਪੜ੍ਹੀ ਹੈ, ਵੈਸੇ ਆਪਾਂ ਇਸ ਡੀ 'ਚ ਪੜ੍ਹੇ ਆ ਜਿਹੜਾ ਬਰਨਾਲੇ ਵਾਲਾ। ਤੇ ਹਜੇ ਤਾਂ ਇੱਥੇ ਵੈਸੇ ਕੋਈ ਆਇਆ ਨਹੀਂ ਹੈਗਾ, ਆਪਾਂ ਹੀ ਸਭ ਤੋਂ ਪਹਿਲਾਂ ਆਏ ਆ। ਸਾਹਮਣੇ ਟੈਂਟ ਟੁੰਟ ਜੇ ਲੱਗੇ ਹੋਏ ਨੇ ਤੇ ਘਾਹ ਵਿੱਚ ਦੀ ਆਪਾਂ ਜਾ ਰਹੇ ਆ। ਇੱਧਰ ਪਤਾ ਨਹੀਂ ਕਾਹਦਾ ਕੂਪਨ ਕਾਪਨ ਮਿਲ ਰਹੇ ਹੈਗੇ, ਅਹ ਕਾਹਦੇ ਕੂਪਨ ਮਿਲਦੇ ਇੱਥੇ। ਦਾ ਮਾਹੌਲ ਹਜੇ ਤਾਂ ਰੌਲਾ ਰੂਲਾ ਚ
ਸਾਹਮਣੇ ਇਹ ਤਾਂ ਮਿਲਣੀ ਗਿਲਣੀ ਚੱਲ ਰਹੀ ਹੈ। ਤਿਆਰ ਤੁਰ ਹੋ ਕੇ ਆ ਗਏ ਆ। ਹਾਂਜੀ, ਕਿਵੇਂ ਹੋ ਜੀ?
ਵਧੀਆ ਜੀ।
ਹੋਰ ਠੀਕ ਆ?
ਹਾਂ, ਮੋਟਰਸਾਈਕਲ ਤੇ ਹੱਥ ਇੰਨੇ ਠੰਡੇ।
ਮੋਟਰਸਾਈਕਲ ਤੇ ਆਏ ਸੀ, ਮੈਂ ਖੜੇ ਸੀ, ਆ ਕੇ ਗੇੜਾ ਗੂੜਾ ਕੱਢ ਲਿਆ ਸੀ।
ਕਿੰਨੇ ਬੰਦੇ ਤਾਂ ਨਹੀਂ, ਬੰਦ ਕਰ ਲਓ, ਅੰਦਰ ਆ ਜਾਓ।
ਬੰਦੇ ਦੇਖ ਲਏ ਹੋਣੇ ਤੁਸੀਂ। ਆ ਜਾ ਬਾਹਰ ਆ ਜਾ ਜੀ, ਬਾਹਰ ਆ ਜੀ।
ਨਹੀਂ ਜੀ, ਮੈਂ ਇੱਥੇ ਹੀ ਸੇਫ ਹਾਂ, ਕੋਈ ਨੀ, ਤੁਸੀਂ ਜਾਓ, ਕਰੋ ਗੱਲਬਾਤ ਜਿਹੜੀ।
ਨਹੀਂ, ਅਸੀਂ ਤਾਂ ਗੱਲਬਾਤ ਕਰਨੀ ਆ, ਆਇਆ ਚਾਹ ਪੀਣੀ ਪੀਣਗੇ ਹੁਣ।
ਅੱਛਾ, ਚਾਹ ਪਾਣੀ ਪੀਣਾ?
ਆਇਆ ਚੱਲੀਏ ਅੰਦਰ।
ਚਲੋ ਮੈਂ ਮੜੀ ਆ ਗਿਆ ਫਿਰ ਤੁਹਾਡੇ।
ਉਹ ਆਜਾ, ਕਰ ਲਈ ਗੱਲ ਉੱਥੇ ਕਰ ਲਈ ਜਿਹੜੀ ਕਰਨੀ ਹੈ।
ਚਲ ਆ ਗਿਆ, ਰੁਕ ਜਾ ਫਿਰ ਗੱਡੀ 'ਚ।
ਚੱਲ ਆ ਜਾ ਫਿਰ। ਲਓ ਜੀ, chachi luttro ਨੂੰ ਤਾਂ ਲੈ ਗਏ ਸਾਹਮਣੇ।
ਜਾ ਰਹੇ ਹਾਂ ਦਾ ਰਹੀ ਅੱਜ।
ਹਾਂਜੀ, ਤੁਹਾਡਾ ਫਿਰ
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਇੱਥੇ ਆ ਕੇ।
ਅੱਛਾ, ਇਹਨਾਂ ਨੇ ਆਹ ਗਾਹ ਜਿਹਾ ਵੀ ਪਾਇਆ ਹਨਾ।
ਗਾਜ ਵੀ ਪਿਆ।
ਆਹ ਕੋਈ ਡਿਜ਼ਾਈਨ ਜੂਨ ਤਾਂ ਹੈ ਨਹੀਂਗਾ, ਫਿਰ ਫੁੱਲ ਫੁੱਲ ਲਾਏ ਨੇ। ਕੀ ਲਿਖਿਆ ਹੋਇਆ ਇਹ? ਪੰਜਾਬ ਦੇ ਮੇਲੇ, ਪੰਜਾਬ ਦੇ ਮੇਲੇ ਆ ਬੰਦੇ। ਲਓ ਜੀ, ਇੱਧਰ ਫੋਟੋਆਂ ਫੋਟੋਆਂ ਖਿਚਾ ਰਹੇ ਨੇ ਇੱਧਰ। ਇੱਧਰ ਕੱਪਾਂ ਦਾ ਇੱਧਰ ਫੋਟੋ ਫੋਟੋ ਕਰਾ ਰਹੀ ਆ ਆਪਣੇ ਸਟਾਫ। ਆਪਾਂ ਨੂੰ ਚਾਹ ਚੂਹ ਆਈ ਆ ਪੀਣ ਵਾਸਤੇ। ਹਾਂਜੀ, ਚਲੋ ਜੀ, ਸਤਿ ਸ਼੍ਰੀ ਅਕਾਲ।
ਜੀ, ਮੈਂ chachi luttro ਅੱਜ ਪਹੁੰਚਿਆ ਸੀ aryapatt college ਨੇੜੇ ਬਰਨਾਲਾ ਜੀ। ਹਾਂ, ਇਹ ਸਾਡੇ ਸਤਿਕਾਰਯੋਗ ਭੈਣਾਂ ਨੇ ਤੇ ਇੱਕ ਸੁਖਮਾਨ। ਹਾਂਜੀ,
ਅੜੇ ਤੁਹਾਡਾ ਨਾਂ ਨਹੀਂ ਸੁਣਾਈ ਉੱਚੀ ਬੋਲੇ। ਠੀਕ ਆ, ਵਰਿੰਦਰ ਬਰਾੜ ਜੀ, ਆ ਜਾਓ ਜੀ।
ਅਥਾਹ ਪ੍ਰੇਮ ਹੈ ਇਹਨਾਂ ਦਾ ਹਰੇਕ ਨਾਲ ਤੇ ਸਟਾਲਾਂ ਲਾਉਂਦੇ ਆ ਵੱਖ-ਵੱਖ ਸ਼ਹਿਰਾਂ 'ਚ ਅਸੀਂ।
ਠੀਕ ਹੈ ਜੀ।
ਕਿਹੜੇ ਪਾਸੇ ਦੀ ਜੀ? ਜੀ ਆ ਜੀ,
ਤੁਹਾਡੇ ਸਵਾਗਤ ਲਈ ਆ ਕੀਤਾ ਜੀ, ਦੇਖੋ ਜੀ।
ਹਾਂਜੀ, ਫੋਟੋ ਕਰਵਾ ਲਓ ਜੀ।
ਉਹ ਲੈ ਆਓ ਫੁਲਕਾਰੀ, ਬਾਹਰ ਹੀ ਕਰ ਲਓ, ਬਾਹਰ ਹੀ ਕਰ ਲਿਓ। ਫੁਲਕਾਰੀ ਨਾਲ ਲੈ
ਆਹ ਫੁਲਕਾਰੀ ਜੀ।
ਬਣਾ ਲਓ। ਆ ਜਾਓ ਬੇਟਾ।
ਫੁਲਕਾਰੀ ਕਿਵੇਂ ਚਾਚੀ ਤੇ ਦੇਣੀ ਹੈਗੀ?
ਚਾਚੀ ਤੇ ਦੇਣੀ ਹੈ।
ਅੱਛਾ,
ਜਲਦੀ ਕਰੋ ਬਾਈ,
ਜੋਤੀ, ਤੁਸੀਂ ਅੱਗੇ ਹੋ ਜਾਓ ਦੋਨੇ ਜਾਣੇ।
ਬੇਟਾ ਜਲਦੀ ਕਰੋ, ਦੋ ਲੜ ਗਿਆ। ਸਿੱਧੀ ਕਰ ਲਓ, ਲੈ ਲਓ ਉੱਪਰ ਕਰ।
ਚਾਚੀ ਲਈ ਉਹ ਵੀ ਲੈ ਕੇ ਆਓ ਕੁਛ ਲਾਉਣ ਵਾਸਤੇ।
ਚਲੋ
ਹਾਂਜੀ, ਆ ਜਾਓ ਬਸ।
ਆਓ ਜੀ, ਆਓ ਆਓ ਆਓ।
ਆਓ ਜੀ ਆਓ।
ਕੋਈ ਬੀਟ ਬੂਟ ਤਾਂ ਵਜਾਈ ਨਹੀਂ ਹੈਗੀ ਨਾਲ। ਇਧਰ ਆਪਣੀ ਚਾਚੀ ਨੂੰ ਉੱਤੋਂ ਦੀ ਲੈ ਕੇ ਆ ਰਹੇ ਨੇ, ਮਤਲਬ ਕਿ ਸਵਾਗਤ ਕਰਤਾ। ਆ ਮੂਹਰੇ ਤਾਂ ਪੌੜੀ ਲਾਈ ਪਈ ਆ ਸਵਾਗਤ ਵਾਸਤੇ।
ਹਾਂਜੀ,
ਓਏ ਉੱਪਰ ਚੱਕ ਲਓ ਨਾ ਜੋਤੀ ਥੋੜਾ ਜਿਹਾ ਰਾਜੇ, ਉੱਪਰ ਕਰੋ,
ਰੀਬਨ ਰਹਿ ਗਿਆ।
ਉੱਪਰ ਚੱਕ ਲਓ ਥੋੜਾ ਜਿਹਾ, ਤੁਸੀਂ ਵਿਚਕਾਰ ਜੇ ਕਰ ਲਓ।
ਆ ਤੁਸੀਂ ਬੰਦੇ ਛੋਟੇ ਲਾਏ ਜੀ ਮੂਹਰੇ। ਹਾਂ ਹਾਂਜੀ, ਕੋਈ ਨਹੀਂ।
ਉਹ ਮੁੰਡੇ ਪਤਾ ਨਹੀਂ ਕਿੱਧਰ ਗਏ, ਸਹਿਜ ਵਰਗੇ।
ਕਟਾਓ ਹੀ ਰਿਬਨ।
ਆ ਚਲੋ ਜੀ ਅੱਗੇ,
ਆਓ ਜੀ ਆਓ, ਮੋਸਟ welcome.
ਤੁਸੀਂ ਥੋੜਾ ਨਾਲ ਜੇ ਨੂੰ ਆ ਜਾਓ ਜੀ। ਦੇਖਣ ਲਈ ਬਹੁਤ ਦਰਸ਼ਕ ਆਏ ਹੋਏ ਜੀ ਤੁਹਾਨੂੰ। ਆਓ ਸੀ ਸਾਹਮਣੇ,
ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰ chachi luttro। ਇੱਕ ਵਾਰੀ ਸਾਰੇ ਪੰਡਾਲ ਚੋਂ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਇਸਤਕਬਾਲ ਕੀਤਾ ਜਾਵੇ। ਤਾਂ ਆਪਾਂ ਸਾਰੇ ਹੀ ਸਟੇਜ ਦੇ ਨੇੜੇ ਇਕੱਤਰ ਹੋ ਜਾਓ ਤਾਂ ਕਿ ਆਪਾਂ chachi luttro ਜੀ ਨਾਲ ਚਾਰ ਗੱਲਾਂ ਸਾਂਝੀਆਂ ਕਰ ਸਕੀਏ ਤੇ ਆਪਾਂ ਇਹਨਾਂ ਨੂੰ ਸੁਣ ਸਕੀਏ।
ਇੱਧਰੋਂ ਸਾਹਮਣੇ ਪੌੜੀ ਹੈ ਜੀ।
ਇਹਨਾਂ ਦੇ ਅਲਫਾਜ਼ ਸਾਡੇ ਲਈ ਬੇਸ਼ਕੀਮਤੀ ਨੇ। chachi luttro ਜੀ, ਅਸੀਂ ਇਹਨਾਂ ਦਾ ਆਰੀਆਭੱਟਾ ਕਾਲਜ ਦੇ ਵਿਹੜੇ ਦੇ ਵਿੱਚ ਉਡਾਨ ਐਗਜੀਬਿਸ਼ਨ ਵੱਲੋਂ ਕਰਵਾਏ ਮੇਲੇ ਵਿੱਚ ਬਹੁਤ ਬਹੁਤ ਸਵਾਗਤ ਕਰਦੇ ਹਾਂ। chachi luttro ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ।
ਹਲੇ ਹਲੇ ਥੋੜੀ ਆਵਾਜ਼ ਚੱਲਦੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਆਰੀਆਪੱਟ ਕਾਲਜ ਸਮੂਹ ਸਟਾਫ, ਸਟੂਡੈਂਟ, ਪ੍ਰਿੰਸੀਪਲ ਸਾਹਿਬ, ਵਰਕਰਜ਼ ਔਰ ਸਾਡੇ ਸਤਿਕਾਰਯੋਗ ਜੀ ਸੁਖਮਾਨ ਜੀ
ਨਹੀਂ ਸੁਖਮਾਨ ਇੱਧਰ ਨੇ,
ਤੇ ਇੱਧਰ ਸਾਡੇ ਸਤਿਕਾਰਯੋਗ ਜੀ ਰੁਪਿੰਦਰ ਮੈਡਮ ਜੀ, ਜਿਨ੍ਹਾਂ ਦੇ
ਨਾ ਭੁੱਲ ਗਏ ਨਾ। ਹਾਂਜੀ, ਸੋ ਤੂੰ ਕਿੱਦਾਂ ਦਾ ਫੀਲ ਹੋ ਰਿਹਾ ਸਾਡੇ ਇੱਧਰ ਆ ਕੇ?
ਗੁਰਪ੍ਰੀਤ ਜੀ, ਜਿਨ੍ਹਾਂ ਦੇ ਸਦਕਾ ਅੱਜ ਮੈਂ
ਚੱਲ ਚੱਲਦਾ ਫਨ। ਠੀਕ ਹੈ।
ਦਰਸ਼ਨ ਕਰ ਰਹੀ ਹਾਂ ਸਾਰਿਆਂ ਦੇ। ਸੋ ਕਾਫੀ ਸਟਾਲਾਂ ਲੱਗੀਆਂ, ਕਾਫੀ ਸਕੂਲ ਕਾਲਜ ਦਾ ਦਾਇਰਾ ਵੱਡਾ ਜੀ। ਤੇ ਸਭ ਤੋਂ ਪਹਿਲਾਂ ਕਹਿੰਦੇ ਜਿਨ੍ਹਾਂ ਦੀ ਅੱਖ ਵਿੱਚ ਫਤਿਹ ਉਹਨਾਂ ਦੀ ਲੱਖ ਵਿੱਚ ਫਤਿਹ, ਜਿਨ੍ਹਾਂ ਦੀ ਜ਼ੁਬਾਨ ਵਿੱਚ ਫਤਿਹ ਉਹਨਾਂ ਦੀ ਜਹਾਨ ਵਿੱਚ ਫਤਿਹ, ਜਿਨ੍ਹਾਂ ਦੀਆਂ ਬੁੱਲਾਂ ਵਿੱਚ ਫਤਿਹ ਉਹਨਾਂ ਦੀਆਂ ਕੁੱਲਾਂ ਵਿੱਚ ਫਤਿਹ। ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਅੱਲਾ ਕਹੋ ਚਾਹੇ ਰਾਮ ਕਹੋ, ਨਾਮ ਏਕ ਹੈ, ਜੁਦਾ ਜੁਦਾ ਹੈ ਪਿਆਲੇ ਮਗਰ ਜਾਮ ਏਕ ਹੈ। किसी ने तेरे नाम पे मंदिर बना दिया, किसी ने तेरे नाम पे काबा सजा दिया। फतेह कहो चाहे सलाम कहो, नाम एक है, जुदा जुदा है प्याले मगर जाम एक है। ਕਹਿੰਦੇ ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਜਿਹੜੇ ਲੱਗੀਆਂ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਜਿਹੜੇ ਲੱਗੀਆਂ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਇਸ਼ਕ ਵਿੱਚ ਕੰਨ ਪੜਵਾ ਕੇ ਕਈ ਮੁੰਦਰਾਂ ਪਵਾ ਲੈਂਦੇ, ਪਰ ਜਿਹੜੇ ਸੀਸ ਤਲੀ ਤੇ ਟਿਕਾ ਗਏ ਉਹ ਹੋਰ ਹੁੰਦੇ ਨੇ। ਬੁਜ਼ਦਿਲ ਬੰਦੇ ਖੁਦਕਸ਼ੀਆਂ ਕਰਨ ਜਾਣਦੇ ਐ। ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਜਿਹੜੇ ਕੌਮ ਲਈ ਸ਼ਹੀਦੀਆਂ ਪਾ ਗਏ ਉਹ ਹੋਰ ਹੁੰਦੇ ਨੇ। ਰੱਬ ਕਹਾਉਣ ਦਾ ਚਾਅ ਚੜ੍ਹੇ ਅੱਜ ਕੱਲ ਸਾਧਾਂ ਨੂੰ, ਪਰ ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਕਹਿੰਦੇ ਜਦੋਂ ਪ੍ਰਮਾਤਮਾ ਨੇ ਜ਼ਿੰਦਗਾਨੀ ਦਿੱਤੀ ਹੈ ਤਾਂ ਇਹਨੂੰ ਹੱਸਦੇ ਖੇਡਦੇ ਗੁਜ਼ਾਰ ਲੈਣੀ ਚਾਹੀਦੀ ਹੈ। ਕਹਿੰਦੇ ਹੱਸਦੇ ਖੇਡਦੇ ਜ਼ਿੰਦਗੀ ਗੁਜ਼ਾਰੋ, ਰੱਬ ਨੂੰ ਨਾ ਕਦੇ ਵੀ ਦਿਲ ਚੋਂ ਵਿਸਾਰੋ। ਦੁੱਖਾਂ ਤਕਲੀਫਾਂ ਦਾ ਜੇ ਕਰਨਾ ਹੈ ਖਾਤਮਾ, ਹਮੇਸ਼ਾ ਕਹਿੰਦੇ ਰਹੋ ਤੇਰਾ ਸ਼ੁਕਰ ਹੈ ਪਰਮਾਤਮਾ, ਹਮੇਸ਼ਾ ਕਹਿੰਦੇ ਰਹੋ ਤੇਰਾ ਸ਼ੁਕਰ ਹੈ ਪਰਮਾਤਮਾ। ਕਹਿੰਦੇ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ। ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ। ਕੋਈ ਪਲਿਆ ਨਾਜ ਤੇ ਨਖਰਿਆਂ ਦੇ ਨਾਲ, ਕੋਈ ਤੱਤੇ ਰੇਤ ਤੇ ਸੜ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ। ਫਰੀਦਾ ਇਹ ਜਗਤ ਮੁਸਾਫਰ ਖਾਨਾ ਹੈ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ। ਤੇ ਜਿਉਂਦਾ ਕੌਣ ਹੈ ਜੀ? ਜਿਹੜਾ ਚੰਗੇ ਕੰਮ ਕਰਦਾ ਹੈ, ਜਿਹਦੀ ਪ੍ਰਸ਼ੰਸਾ ਜੱਗ ਕਰਦਾ ਜੀ, ਉਹ ਚਾਹੇ ਮਰ ਵੀ ਜਾਵੇ ਪਰ ਲੋਕਾਂ ਵਿੱਚ ਜਿਉਂਦੇ ਰਹਿੰਦੇ ਆ ਜੀ। ਇੱਕ ਤਾੜੀ ਸ਼ਹੀਦਾਂ ਲਈ ਜ਼ਰੂਰ ਲਾ ਦਿਆ ਕਰੋ ਜੀ, ਸ਼ੁਕਰੀਆ, ਮਿਹਰਬਾਨੀ। ਕਹਿੰਦੇ ਜਦ ਵੰਡਣ ਲੱਗਾ ਸੀ ਦਤਾਰ ਦਾਤਾ, ਏਕਤਾ ਦੇ ਗਏ ਇੰਗਲਿਸ਼ਤਾਨੀਆਂ ਨੂੰ, ਰਕਬਾ ਸਭ ਤੋਂ ਵੱਧ ਰੂਸ ਤਾਈਂ ਦਿੱਤਾ, ਚਾਲਬਾਜ਼ੀ ਦੇ ਗਿਆ ਬਰਤਾਨੀਆਂ ਨੂੰ, ਐਸ਼ ਇਸ਼ਰਤ ਦਿੱਤੀ ਫਰਾਂਸ ਤਾਈਂ, ਦੇਸ਼ ਪਿਆਰ ਦੇ ਗਿਆ ਜਾਪਾਨੀਆਂ ਨੂੰ, ਦੌਲਤ ਸਭ ਤੋਂ ਵੱਧ ਪਰਮਾਤਮਾ ਨੇ ਅਮਰੀਕਾ ਨੂੰ ਦਿੱਤੀ, ਹੁਸਨ ਸਭ ਤੋਂ ਵੱਧ ਇਰਾਨੀਆਂ ਨੂੰ, ਹਾਕੀ ਪਾਕ ਦਿੱਤੀ, ਚਾਂਦੀ ਬਗਦਾਦ ਦਿੱਤੀ, ਲੋਹਾ ਸਭ ਤੋਂ ਵੱਧ ਅਰਮਾਨੀਆਂ ਨੂੰ, ਮਰਦ ਸ਼ੇਰ ਤੇ ਕੁੱਲ ਦਲੇਰ ਲੋਕੋ, ਦਾਤਾ ਦੇ ਗਏ ਹਿੰਦੂ ਸਤਾਨੀਆਂ ਨੂੰ, ਦਾਤਾ ਦੇ ਗਏ ਹਿੰਦੂ ਸਤਾਨੀਆਂ ਨੂੰ। ਜਿਹੜਾ ਇਹ ਆਪਣਾ ਪੰਜਾਬ ਹੈ, ਇੱਕ ਦਿਲ ਦੇ ਵਾਂਗ ਧੜਕਦਾ ਜੀ। ਕਹਿੰਦੇ ਜੀ ਜੇ ਹਿੰਦੁਸਤਾਨ ਇੱਕ ਸਰੀਰ ਦੀ ਬਣਤਰ ਹੈ ਤੇ ਪੰਜਾਬ ਉਹਦਾ ਦਿਲ ਹੈ ਜੀ। ਸੋ ਇੱਕ ਪੰਜਾਬ ਦੇ ਨਾਂ ਤੇ ਮੈਂ ਬੜਾ ਖੂਬਸੂਰਤ ਸ਼ੇਰ ਕਹਿਣ ਲੱਗੀ ਹਾਂ ਜੀ। ਕਹਿੰਦੇ ਪੰਜਾਬ ਖਿੜੇ ਗੁਲਾਬ।
ਆਪਣੇ ਬੱਚੇ ਆ, ਉਹ ਇਸ ਬੋਲੀ ਤੋਂ ਪਾਸਾ ਵੱਟ ਰਹੇ ਆ, ਮੁੱਖ ਵੱਟ ਰਹੇ ਆ ਜੀ। ਸੋ ਇੱਕ ਪੰਜਾਬੀ ਮਾਂ ਬੋਲੀ ਅਪੀਲ ਕਰਦੀ ਹੈ, ਕਹਿੰਦੀ ਨਾ ਨਾ ਬੇਮੁਖ ਹੋਈ ਪੁੱਤਰਾ, ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਹੈ। ਮੈਂ ਤਾਂ ਪਹਿਲੀ ਵਿਦੇਸ਼ੀ ਤਾਕਤਾਂ ਨੇ ਪੈਰਾਂ ਵਿੱਚ ਰੋਲੀ ਹੈ। ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਹੈ। ਮੈਂ ਕਹਿੰਦੀ ਪੰਜਾਂ ਦਰਿਆਵਾਂ ਦੇ ਪਾਣੀਆਂ ਵਰਗੀ, ਮੈਂ ਦਸਾਂ ਗੁਰੂਆਂ ਦੀਆਂ ਬਾਣੀਆਂ ਵਰਗੀ, ਬਾਬੇ ਨਾਨਕ ਨੇ ਸੱਚ ਦੀ ਤੱਕੜੀ ਲੈ ਕੇ ਮੈਂ ਤੇਰਾਂ ਤੇਰਾਂ ਤੋਲੀ ਐ। ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਸੰਨ ਸੰਤਾਲੀ ਵਿੱਚ ਮੇਰੀ ਹਿੱਕੜੀ ਚੀਜ਼ ਮੈਂ ਦੋ ਹਿੱਸਿਆਂ ਵਿੱਚ ਵੰਡੀ ਗਈ, ਮੇਰੇ ਵਿੱਚ ਖਿੱਚ ਲਕੀਰ ਦਿੱਤੀ, ਤੇਰੇ ਅੱਗੇ ਅੱਡੀ ਖੜੀ ਮੈਂ ਫਰਿਆਦ ਦੀ ਝੋਲੀ ਐ।
ਦਿੱਤੀ।
ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਸੋ ਇੱਕ ਤਾੜੀ ਮਾਂ ਬੋਲੀ ਲਈ ਲਾਇਆ ਕਰੋ ਜੀ। ਇਹ ਪੰਜਾਬੀ ਹੈ ਜੀ, ਚਾਹੇ ਮੌਤ ਦੇ ਖੂਹ 'ਚ ਹੋਵੇ, ਪੰਜਾਬੀ ਬੰਦਾ ਕਦੇ ਨਰਵਸ ਨਹੀਂ ਹੁੰਦਾ। ਇੱਕ ਵਾਰ ਇੱਕ ਪੰਜਾਬੀ, ਦੂਜਾ ਪਾਕਿਸਤਾਨੀ, ਤੀਜਾ ਅੰਗਰੇਜ਼, ਤਿੰਨਾਂ ਦੀ ਦੋਸਤੀ ਸੀ। ਤਿੰਨਾਂ ਨੇ ਕਿਸ਼ਤੀ ਲਈ ਕਿਰਾਏ ਤੇ ਸ਼ਹਿਰ ਕਰ ਰਹੇ ਆ।
ਸਮੁੰਦਰ
ਜਦੋਂ ਭਾਈ ਕਿਸ਼ਤੀ ਵਿਚਾਲੇ ਗਈ, ਇੱਕ ਜਿੰਨ ਨਿਕਲਿਆ, ਆ ਕੇ ਕਿਸ਼ਤੀ 'ਚ ਬਹਿ ਗਿਆ। ਕਹਿੰਦਾ ਕੀ ਤੋਂ ਪੁੱਛ ਕੇ ਵੜਿਓ? ਇਹ ਸਾਰਾ ਸੀ ਮੇਰਾ। ਤਿੰਨੇ ਕਹਿੰਦੇ ਗਲਤੀ ਹੋ ਗਈ।
ਆਓ ਮੈਡਮ ਨੂੰ ਕੱਲਾ ਮੈਕ ਫੜਾ ਦੇ ਬਸ।
ਜਿੰਨ ਕਹਿੰਦਾ ਨਾ, ਕੱਲੇ ਕੱਲੇ ਨੂੰ ਖਾਓ। ਫਿਰ ਪੰਜਾਬੀ ਬੰਦੇ ਨੇ ਜਿੰਨ ਦੇ ਪੈਰ ਫੜ ਲਏ ਕਿਸ਼ਤੀ 'ਚ, ਕਹਿੰਦੇ ਗਲਤੀ ਹੋ ਗਈ। ਜਿੰਨ ਥੋੜਾ ਜਿਹਾ ਠੰਡਾ ਪਿਆ, ਕੂਲ ਡਾਊਨ, ਕਹਿੰਦੇ ਤਿੰਨੇ ਜਾਣੇ ਇੱਕ ਇੱਕ ਚੀਜ਼ ਆਪਣੀ ਸਮੁੰਦਰ 'ਚ ਸਿੱਟੋ। ਜਿਹਦੀ ਚੀਜ਼ ਮੈਂ ਲੱਭ ਲਿਆਂਦੀ ਉਹਨੂੰ ਖਾ ਜੂ, ਜਿਹਦੀ ਚੀਜ਼ ਨਾ ਲੱਭ ਸਕਿਆ ਉਹ ਤਾਂ ਮੈਂ ਜ਼ਿੰਦਗੀ ਦਾ ਗੁਲਾਮ ਬਣ ਕੇ ਰਹੂੰ। ਤਿੰਨੇ ਕਹਿੰਦੇ ਮਨਜ਼ੂਰ, ਤੇ ਜਿੰਨ ਕਹਿੰਦਾ ਮੈਨੂੰ ਵੀ ਮਨਜ਼ੂਰ। ਜਿੰਨ ਨੇ ਇਸ਼ਾਰਾ ਕੀਤਾ ਅੰਗਰੇਜ਼ ਬੰਦੇ ਵੱਲ ਵੀ ਕੁਝ ਸੁੱਟ, ਉਹਨੇ ਆਪਣਾ ਮਾਈਂਡ ਵਰਤਿਆ, ਕਮੀਜ਼ ਦਾ ਬਟਨ ਤੋੜਿਆ, ਸਮੁੰਦਰ 'ਚ ਸਿੱਟਿਆ। ਜਿੰਨ ਨੇ ਚੁੰਬੀ ਮਾਰੀ, ਬਟਨ ਕੱਢ ਲਿਆ, ਅਕੇ ਬਟਨ ਤੇਰਾ, ਅੰਗਰੇਜ਼ ਆਖੀ ਜਾਵੇ ਜੈਸ ਮੇਰਾ, ਉਹਨੂੰ ਖਾ ਗਿਆ। ਪਾਕਿਸਤਾਨੀ ਵਾਲਾ ਉਹ ਕਿਤੇ ਸਿਲਾਈ ਕਢਾਈ ਕਰਦਾ ਸੀ, ਕਿਤੇ ਟੇਲਰ ਸੀ, ਉਹਨੇ ਸੂਈ ਸਿੱਟੀ ਵੀ ਮੈਂ ਬਚ ਜੂ, ਪਰ ਜਿੰਨ ਸ਼ੈਤਾਨ ਸਮੁੰਦਰ 'ਚ ਸੂਈ ਕੱਢ ਲਿਆ, ਅਕੇ ਸੂਈ ਤੇਰੀ, ਪਾਕਿਸਤਾਨੀ ਕਹਿੰਦਾ ਮੇਰੀ, ਉਹਨੂੰ ਖਾ ਗਿਆ ਜੀ।
ਇਸ਼ਾਰਾ ਕੀਤਾ।
ਹੁਣ ਵਾਰੀ ਆ ਗਈ ਪੰਜਾਬੀ ਬੰਦੇ ਤੇ, ਕਿਤੇ ਚਿੱਟਾ ਕੁੜਤਾ ਪਜਾਮਾ ਪਾਇਆ ਜੀ, ਗੀਜੇ 'ਚ ਗੋਲ ਜਿਹੀ ਚੀਜ਼ ਕੱਢੀ, ਸਮੁੰਦਰ 'ਚ ਸਿੱਟੀ। ਜਿੰਨ ਨੇ ਚੁੰਮੀ ਮਾਰੀ, ਖਾਲੀ ਹੱਥ ਵਾਪਸ। ਦੂਜੀ ਚੁੰਮੀ ਮਾਰੀ, ਖਾਲੀ ਹੱਥ ਵਾਪਸ। ਜਦੋਂ ਤੀਜੀ ਚੁੰਮੀ ਮਾਰੀ ਤਾਂ ਵਾਪਸ ਖਾਲੀ। ਆ ਕੇ ਇਹਨੇ ਪੰਜਾਬੀ ਬੰਦੇ ਦੇ ਪੈਰ ਫੜ ਲਏ ਵੀ ਮੈਂ ਜ਼ਿੰਦਗੀ ਦਾ ਗੁਲਾਮ, ਮੈਨੂੰ ਇਹ ਦੱਸ ਕੀ ਸਿੱਟਿਆ। ਫਿਰ ਭਾਈ ਪੰਜਾਬੀ ਨੇ ਪੰਜਾਬੀ ਵਾਲੀ ਕੀਤੀ। ਪਹਿਲਾਂ ਤਾਂ ਪੰਜਾਬੀ 'ਚ ਕਰਾਰੀ ਜਿਹੀ ਕੱਢੀ ਗਾਲ, ਕਹਿੰਦਾ ਭਾਈ ਮੇਰਾ ਸਾਲਿਆ ਅਕੇ ਡਿਸਪਲਿਨ ਦੀ ਗੋਲੀ ਸਿੱਟੀ ਸੀ ਖੁਰਕੀ। ਇਹ ਹੁੰਦੇ ਆ ਪੰਜਾਬੀ।
ਪੰਜਾਬੀ ਬੰਦਾ ਜੀ। ਮੈਂ ਜਦੋਂ ਕੈਨੇਡਾ ਗਈ ਜੀ ਪਹਿਲੀ ਵਾਰੀ, ਉੱਥੇ ਸਾਰਾ ਕੁਝ ਹੀ ਪੁੱਠਾ ਜੀ। ਆਪਣੇ ਖੱਬੇ ਹੱਥ ਚੱਲਦੇ, ਉਧਰ ਸੱਜੇ ਹੱਥ ਚੱਲਦੇ ਆ। ਆਪਣੇ ਸੁੱਚ ਥੱਲੇ ਨੂੰ ਆਉਣ ਹੁੰਦੀ ਹੈ, ਉਧਰ ਤਾਂਹ ਨੂੰ ਆਉਣ ਹੁੰਦੀ ਹੈ। ਆਪਣੇ ਜੇ ਭਾਈ ਕੋਈ ਛੇੜਖਾਨੀ ਕਰਦਾ ਹੈ, ਮੋਢਾ ਮੋਢਾ ਮਾਰਦਾ ਤੇ ਦੂਜਾ ਮੋਢਾ ਤੋੜ ਦਿੰਦੇ ਆ। ਪੰਜਾਬੀਆਂ ਦੀ ਫਿਤਰਤ ਹੈ ਵੀ ਸਾਡੀ ਕੁੜੀ ਦੇ ਹੱਥ ਲਾਇਆ ਤਾਂ ਲਾਇਆ ਕਿਵੇਂ, ਉਧਰ ਸੌਰੀ ਨਾਲ ਹੀ ਕੰਮ ਚੱਲ ਜਾਂਦਾ। ਇਸ ਦੇ ਅੰਗਰੇਜ਼ ਨੇ ਮੈਨੂੰ ਰੋਟੀ ਕਰਤੀ ਵੀ ਚਾਚੀ ਲੁੱਤਰੋ ਸਾਡੇ ਘਰੇ ਰੋਟੀ ਹੈ, ਦੋ ਟੇਬਲਾਂ ਤੇ ਖਾਣਾ ਲੱਗਿਆ ਹੋਇਆ ਤੇ ਮੈਂ ਤਾਂ ਡਰਦੀ ਰੋਟੀ ਨਾ ਖਾਵਾਂ। ਅੰਗਰੇਜ਼ ਮੈਨੂੰ ਆਖੇ ਤੂੰ ਸਾਡੀ ਗੈਸਟ ਹੈ, ਰੋਟੀ ਖਾਓ। ਮੈਂ ਕਿਹਾ ਨਾ ਜੀ, ਪਹਿਲਾਂ ਤੁਸੀਂ ਖਾਓ। ਉਹ ਆਖੇ ਤੁਸੀਂ ਖਾਓ। ਮੈਂ ਕਿਹਾ ਤੁਸੀਂ ਖਾਓ। ਜਦੋਂ ਅੰਗਰੇਜ਼ ਨੇ ਬੁਰਕੀ ਤੋੜ ਕੇ ਮੂੰਹ ਚ ਪਾਈ, ਜਿਹੜਾ ਸੁੱਖ ਦੇ ਬਦਲੇ ਦੁੱਖ ਦੇਵੇ ਉਦੋਂ ਮਾੜਾ ਕੋਈ ਦਿਲਦਾਰ ਨਹੀਂ ਹੁੰਦਾ। ਜਿਹਦੇ ਲੱਗਦਿਆਂ ਲੁੱਟਿਆ ਜਾਵੇ ਘਰ-ਬਾਰ ਤੇ ਸੈਕਿੰਡ ਦੇਸ਼, ਉਸ ਤੋਂ ਮਾੜਾ ਕੋਈ ਪਹਿਰੇਦਾਰ ਨਹੀਂ ਹੁੰਦਾ। ਝੂਠ ਬੋਲੇ ਬਿਨਾ ਵਪਾਰ ਨਹੀਂ ਹੁੰਦਾ। ਜਿਸ ਘਰੇ ਕਹਿੰਦੇ ਔਰਤ ਦੀ ਚੱਲਦੀ ਏ, ਉੱਥੇ ਬੰਦੇ ਦਾ ਕਦੇ ਵੀ ਸਤਿਕਾਰ ਨਹੀਂ ਹੁੰਦਾ। ਜਿਹੜਾ ਸੌਦਾ ਪੱਤਾ ਲੈਣ ਗਿਆ, ਦੁਕਾਨ ਤੇ ਨੀਵੀਂ ਪਾਈ ਰੱਖੇ ਕੇ ਮੋੜਨਾ ਉਧਾਰ ਨਹੀਂ ਹੁੰਦਾ।
ਉਹਨੇ ਮੁੜ
ਝੂਠ ਬੋਲੇ ਬਿਨਾ ਵਪਾਰ ਨਹੀਂ ਹੁੰਦਾ। ਬੰਦਿਆ ਐ ਇਨਸਾਨ ਤੇਰਾ ਕਣ ਕਣ ਮਿੱਟੀ ਹੈ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ। ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ। ਮਿੱਟੀ ਬਾਰੇ ਤਾਂ ਬਾਬਾ ਫਰੀਦ ਸਾਹਿਬ ਜੀ ਪਹਿਲੇ ਹੀ ਲਿਖ ਕੇ ਕਿ ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਇਹ ਮੇਰੀ। ਜੱਗ ਚਾਰ ਦਿਨਾਂ ਦਾ ਮੇਲਾ, ਅੰਤ ਹੋਣਾ ਮਿੱਟੀ ਦੀ ਢੇਰੀ, ਅੰਤ ਹੋਣਾ ਮਿੱਟੀ ਦੀ ਢੇਰੀ ਜੀ। ਸੋ ਜੀ ਇੱਕ ਕੋਈ ਨਵਾਬ ਸਾਹਿਬ ਸੀਗੇ ਮੁਸਲਮਾਨ, ਉਹਦੀ ਬੇਗਮ ਦਾ ਦੇਹਾਂਤ ਹੋ ਗਿਆ ਜੀ। ਦਿੱਲੀ ਜਾ ਕੇ ਉਹਦੀ ਕਬਰ ਤੇ ਪੱਖੀ ਝੱਲਿਆ ਕਰੇ। ਜਿਹੜੇ ਕੋਲ ਦੀ ਲੋਕ ਜਾਇਆ ਕਰਨ ਵੀ ਦੇਖੋ ਜੀ ਕਿੰਨਾ ਅਥਾਹ ਪ੍ਰੇਮ ਹੈ, ਵੀ ਜਿਵੇਂ ਸੀਰੀ ਦਾ ਫਰਿਆਦ ਨਾਲ ਸੱਸੀ ਸੋਹਣੀ ਮਹੀਵਾਲ ਉਹ ਜ਼ਿਕਰ ਕਰਿਆ ਕਰਨ ਵੀ, ਵੀ ਇਹਦਾ ਵੀ ਇੰਨਾ ਪ੍ਰੇਮ ਆਪਦੀ ਘਰ ਵਾਲੀ ਨਾਲ ਵੀ ਡੇਲੀ ਆ ਕੇ ਕਬਰ ਤੇ ਮਿੱਟੀ ਮਿੱਟੀ ਨੂੰ ਪੱਖੀ ਝੱਲ ਕੇ ਜਾਂਦਾ। ਇੱਕ ਦਿਨ ਹਰਿਆਣਾ ਗਿਆ, ਉਹਨੇ ਪੁੱਛਿਆ ਵੀ ਤੁਹਾਡਾ ਇੰਨਾ ਮੋਹ ਪ੍ਰੇਮ, ਤੁਸੀਂ ਡੇਲੀ ਝੱਲ ਮਾਰ ਕੇ ਜਾਂਦੇ ਹੋ ਪੱਖੀ ਦੀ। ਉਹ ਕਹਿੰਦਾ ਜੀ ਕਿਹੜਾ ਮੋਹ ਪ੍ਰੇਮ, ਮੇਰੀ ਬੇਗਮ ਨੇ ਆਖਿਆ ਸੀ ਵੀ ਜਿੰਨਾ ਚਿਰ ਮੇਰੀ ਕਬਰ ਦੀ ਮਿੱਟੀ ਨੀ ਨਾ ਸੁੱਕੀ ਤੂੰ ਦੂਜਾ ਨਿਕਾਹ ਨਾ ਕਰੀ। ਕਹਿੰਦਾ ਰੋਜ਼ ਕੋਈ ਕੰਜਰ ਆ ਕੇ ਪਾਣੀ ਦੀ ਬਾਲਟੀ ਪਾ ਜਾਂਦਾ, ਮੈਂ ਤਾਂ ਉਸ ਕਹਾਉਂਦਾ ਜੀ। ਏਦਾਂ ਦਾ ਅੱਜ ਕੱਲ੍ਹ ਇਹ ਮੋਹ ਪ੍ਰੇਮ ਆ ਜੀ। ਆਹ ਦੇਖੋ ਜੀ, ਜਦੋਂ ਸਾਡੇ ਗਰੀਬੀ ਸੀ, ਮੇਰਾ ਵਿਆਹ, ਛੋਟਾ ਚਾਚਾ ਮੈਨੂੰ ਵਿਆਹ ਕੇ ਲੈ ਕੇ ਆਇਆ, ਉਦੋਂ ਮੈਨੂੰ ਜਿਹੜਾ ਮੰਗਲ ਸੂਤਰ ਸੀਗਾ ਜੀ ਰਬੜ ਦਾ ਪਾਇਆ ਸੀਗਾ ਜੀ।
ਹੋਇਆ।
ਇਸੇ ਕਰਕੇ ਮੈਂ ਸਾਰੀ ਜ਼ਿੰਦਗੀ ਹੌਟ ਨਾ ਹੋ ਸਕੀ ਵੀ ਕਿਤੇ ਮੇਰਾ ਮੰਗਲ ਸੂਤਰ ਨਾ ਪਿਘਲ ਜੇ।
ਸਾਨੂੰ ਗੱਲ ਅੱਜ ਦੇਖੋ ਜੀ, ਮੈਂ ਰਾਮਾ ਮੰਡੀ ਤੋਂ ਬੱਸ 'ਚ ਬੈਠੀ ਜੀ, ਤਲਵੰਡੀ ਸਾਬੋ ਦਮਦਮਾ ਸਾਹਿਬ, ਇੱਕ ਬੇਬੇ ਬੈਠੀ ਨਾਲ ਉਹਦਾ ਪੋਤਾ। ਉਹਨੇ ਬਿਸਕੁਟਾਂ ਦੀ ਡੱਬੀ ਖੋਲੀ, ਕਹਿੰਦੀ ਪੁੱਤ ਬਿਸਕੁਟ ਖਾ ਲੈ। ਨਹੀਂ, ਮੈਂ ਨਾਲ ਵਾਲੀ ਬੇਬੇ ਨੂੰ ਦੇ ਦੂੰ। ਬੱਚੇ ਨੇ ਨੋ ਕਰਤਾ ਵੀ ਮੈਂ ਨਹੀਂ ਖਾਣਾ ਜੀ। ਅੱਗੇ ਮੌੜ ਮੰਡੀ ਹੈਗਾ ਜੀ, ਬੇਬੇ ਨੇ ਫੇਰ ਕੁਐਸਚਨ ਕੀਤਾ, ਪੁੱਤ ਬਿਸਕੁਟ ਖਾ ਲੈ। ਨਹੀਂ, ਮੈਂ ਬੇਬੇ ਨੂੰ ਖਵਾ ਦੂੰ। ਉਸ ਤੋਂ ਬਾਅਦ ਜੀ ਆ ਗਿਆ ਰਾਮਪੁਰਾ, ਬੇਬੇ ਨੇ ਫੇਰ ਰਿਪੀਟ ਕੀਤਾ, ਪੁੱਤ ਬਿਸਕੁਟ ਖਾ ਲਾ, ਭੁੱਖ ਲੱਗੀ ਹੋਊ। ਨਹੀਂ, ਮੈਂ ਬੇਬੇ ਨੂੰ ਖਵਾ ਦੂੰ। ਉਦੋਂ ਬਾਅਦ ਤਪਾ ਆ ਗਿਆ ਜੀ, ਬੇਬੇ ਨੇ ਫੇਰ ਕੁਐਸਚਨ ਕੀਤਾ, ਪੁੱਤ ਬਿਸਕੁਟ ਖਾ ਲੈ। ਨਹੀਂ, ਮੈਂ ਬੇਬੇ ਨੂੰ ਖਵਾ ਦੂੰ। ਬਰਨਾਲਾ ਆ ਗਿਆ ਜੀ, ਬੇਬੇ ਨੇ ਫੇਰ ਕਿਹਾ, ਪੁੱਤ ਬਿਸਕੁਟ ਖਾ ਲੈ। ਨਹੀਂ, ਮੈਂ ਬੇਬੇ ਨੂੰ ਖਵਾ ਖਵਾ ਦੂੰ। ਰਾਏਕੋਟ ਆ ਗਿਆ। ਜਦੋਂ ਰਾਏਕੋਟ ਆਇਆ ਤੇ ਕੰਡਕਟਰ ਮੈਨੂੰ ਆਂਹਦਾ, ਭਾਈ ਤੁਸੀਂ ਤਾਂ ਬਰਨਾਲੇ ਉਤਰਨਾ ਸੀ, ਇੱਥੇ ਕਿਵੇਂ ਆ ਗਏ? ਮੈਂ ਕਿਹਾ ਕੁੱਤੇ ਝਾਕ ਚ ਵੀ ਬੇਬੇ ਦਾ ਪੋਤਾ ਬਿਸਕੁਟ ਖਾਂਦਾ ਨਹੀਂ ਤੇ ਮੈਨੂੰ ਜੈ ਵੱਡੀ ਖਵਾਉਂਦੀ ਨਹੀਂ। ਮੈਂ ਕਿਹਾ ਹੁਣ ਬਿਸਕੁਟ ਦਿੱਤਾ, ਹੁਣ ਬਿਸਕੁਟ ਦਿੱਤਾ, ਇਹਨੂੰ ਕਹਿੰਦੀ ਜੀ ਕੁੱਤੇ ਝਾਕ। ਮੈਂ ਕੁੱਤੇ ਝਾਕ ਚ ਰਾਏਕੋਟ ਤੋਂ ਵਾਪਸ ਆਈ ਹੈ ਮੈਂ। ਸੋ ਇੱਕ ਮੇਰਾ ਕਾਫੀ ਵਾਇਰਲ ਹੋਇਆ ਸੀ ਸਾਡੇ ਜਗਦੇਵ ਟਹਿਣਾ ਸਾਹਿਬ, ਮੇਲਾ ਟੀਵੀ, ਇਹਨਾਂ ਦੇ ਚੈਨਲ ਤੇ ਵੀ ਜੀ। ਇੱਕ ਮੈਂ ਧੀ ਦੀ ਗੱਲ ਸੁਣਾਉਣ ਲੱਗੀ ਹੈ ਤੇ ਕਹਿੰਦੇ।